ਮੈਨੂੰ ਸਮਝ ਨਹੀਂ ਆਉਣ ਡਈ ਵੀ ਹੁਣ ਮੈਂ ਮੈਡਮ ਨੂੰ ਕੀ ਜਵਾਬ ਦਊਂਗੀ ਜੇ ਉਹ ਆ ਗਈ ਤੇ। ਫੋਨ ਤੇ ਤੇ ਬੰਦਾ ਕਈ ਕੁਛ ਝੂਠ ਬੋਲ ਲੈਂਦਾ ਵਾ, ਤੇ ਸਾਹਮਣੇ ਜਦੋਂ ਮੇਰੇ ਮੈਡਮ ਆਣ ਕੇ ਬਹਿ ਹੀ ਗਈ, ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮੈਂ ਕਿੱਦਾਂ ਝੂਠ ਬੋਲੂੰਗੀ? ਮੇਰੇ ਤੇ ਨਾ ਬੁਰਾ ਵਕਤ ਹੀ ਆਉਣ ਵਾਲਾ, ਇੱਕ ਆਉਣ ਕਾਹਦਾ ਵਾਲਾ ਵਾ, ਆ ਹੀ ਗਿਆ ਵਾ ਕਿ ਕੀ ਕਰਾਂ ਹੁਣ ਮੈਂ? ਸਮਝ ਨਹੀਂ ਲੱਗਣ ਡਈ ਕੁਛ ਵੀ ਮੈਨੂੰ।
ਸਾਰੀਆਂ ਸੁਣ ਡਿਆ ਮੈਂ, ਪਤਾ ਤੇ ਲੱਗਣ ਹੀ ਡਿਆ ਵਾ। ਜਿੱਦਾਂ ਅੱਗੇ ਦੇ ਹਾਸੇ ਨੇ ਮਰਵਾਤਾ ਨਾ ਉਹ ਬੰਦਾ, ਹੁਣ ਜਿੱਦਾਂ ਇਹ ਗੱਲਾਂ ਕਰਨ ਡਈ ਆ ਚੁੱਪ ਚਪੀਤੇ, ਇਹਨੇ ਉਹਨਾਂ ਕੋਲੋਂ ਮੈਨੂੰ ਮਰਵਾ ਦੇਣਾ ਵਾ। ਇਹਦੀ ਜ਼ਬਾਨ ਪੱਕਾ ਖਿਸਕ ਜਾਣੀ, ਇਹਨੇ ਸਾਰਾ ਕੁਝ ਵਗ ਜਾਣਾ, ਦੱਸ ਦੇਣਾ ਇਹਨੇ। ਕੋਈ ਨਹੀਂ, ਕਰਦਾ ਤੇਰਾ ਮੈਂ ਹਿਸਾਬ ਕਿਤਾਬ, ਲਾਉਣਾ ਕੋਈ ਜੁਗਾੜ ਤੇਰਾ ਵੀ।
ਹੁਣ ਇਹ ਕਿੱਧਰ ਦਫਾ ਹੋ ਜਾਣ ਲੱਗਾ ਵਾ, ਆਪ ਤੇ ਇਹ ਚਲ ਜਾਣ ਲੱਗਾ ਵਾ, ਤੇ ਜੇ ਮੈਡਮ ਆ ਗਈ ਤੇ ਉਹਨੂੰ ਕੀ ਜਵਾਬ ਦੇਣਾ ਵਾ ਮੈਂ? ਆਪ ਜਾਂਦਾ ਖਿਸਕ ਕੇ, ਫਸਾ ਮੈਨੂੰ ਦਿੱਤਾ ਇਹਨੇ।
ਟਿਕ ਗਿਆ ਲੱਗਦਾ ਹੁਣ। ਚੱਲ ਚੰਗਾ, ਆਰਾਮ ਕਰ ਲੂਗਾ ਘੜੀ। ਸਾਰੀ ਰਾਤ ਠੰਡ 'ਚ ਰਿਹਾ ਈ ਉਹ ਮੁੰਡਾ। ਕੁੱਤਿਆਂ ਨੇ ਕਿੱਦਾਂ ਇਹਨੂੰ ਚੱਕ ਵੱਢੇ ਹੀ ਆ। ਦਵਿੰਦਰ, ਦਵਿੰਦਰ,
ਹਾਂਜੀ। ਕਿੱਦਾਂ ਹੁਣ ਹੌਲੀ ਹੌਲੀ ਬੋਲਣ ਡਏ ਆ। ਹਾਂਜੀ।
ਗਾਂਹ ਆ ਜਾ ਤੂੰ ਤੇ ਕਿਤੇ ਦੱਬੇ ਦੱਬੀ ਪੈਰੀ ਗਾਂਹ ਆਉਣ ਨਹੀਂ ਡਈ, ਤੁਰਦੀ ਨਹੀਂ ਗਾਂਹ। ਮੈਂ ਕਿਹਾ ਮੁੰਡੇ ਨੇ ਹੁਣ ਦੁੱਧ ਦੱਧ ਪੀ ਲਿਆ ਵਾ ਤੇ ਉਹ ਮੈਂ ਜਿਹੜੀਆਂ ਸੇਵੀਆਂ ਖਾ ਗਿਆ ਉਹ ਬਚੀਆਂ ਹੋਣੀਆਂ,
ਸੇਵੀਆਂ ਤਾਂ ਉਦਾਂ ਪਈਆਂ ਜੇ ਹੈਗੀਆਂ ਵਾ ਵਾ।
ਉਹ ਇਹਨੂੰ ਸੇਵੀਆਂ ਖਵਾ ਲਈ ਹੁਣ, ਇਹਨੂੰ ਮੁੰਡੇ ਨੂੰ ਰੋਟੀ ਖਵਾ ਲਈ। ਤੇ ਮੈਂ ਹੁਣ ਇਦਾਂ ਕਰਦਾ ਵਾਂ, ਮੈਂ ਥਾਣੇ ਰਿਪੋਰਟ ਦਿੰਦਾ ਵਾਂ।
ਹੈਂ, ਥਾਣੇ?
ਆਹੋ।
ਹਾਏ, ਥਾਣੇ ਰਿਪੋਰਟ ਨਾ ਦਿਓ।
ਕਿਉਂ?
ਹੁਣ ਅਸੀਂ ਮਰਨਾ ਵਾ, ਕੀ ਪਤਾ ਕਿੰਨੇ ਇਹਨੂੰ ਕੀ ਕੀਤਾ ਕੀ ਨਹੀਂ, ਸਾਨੂੰ ਮਰਾਉਣਾ ਹੁਣ ਤੁਸੀਂ, ਉਹਨਾਂ ਨੇ ਸਾਡਾ ਨਾਂ ਲਾ ਦੇਣਾ ਈ ਓ।
ਸਾਡਾ ਨਾਂ ਕਿੱਦਾਂ ਲਾਉਣਗੇ ਉਹ?
ਤੇ ਥਾਣੇ ਰਿਪੋਰਟ ਦੇਣੀ ਚੰਗੀ ਗੱਲ ਵਾ ਕੋਈ?
ਬਗਾਨਾ ਬੰਦਾ ਘਰ ਲਿਆਣ ਕੇ ਰੱਖਿਆ ਹੋਵੇ ਨਾ ਤੇ ਦੱਸਣਾ ਪੈਂਦਾ ਵਾ।
ਹਾਏ, ਥਾਣੇ ਨਾ ਜਾਇਓ ਤੁਸੀਂ, ਇਹ ਕੰਮ ਖਰਾਬ ਹੋ ਜਾਣਾ ਵਾ।
ਲੈ ਤੇ ਅਸੀਂ ਯਾਰ ਕਿੱਦਾਂ ਰੱਖਾ ਰੱਖ ਸਕਦੇ ਬੱਚੇ ਨੂੰ? ਬਗਾਨੇ ਬੰਦੇ ਨੂੰ ਇੱਦਾਂ ਰੱਖ ਸਕਦੇ ਆ? ਉਹ ਤੇ ਹੁਣ ਅਸੀਂ ਆਪਣੇ ਇਨਸਾਨੀਅਤ ਤੌਰ ਤੇ ਲਿਆਂਦਾ ਘਰ, ਉਹਦੀ ਸੇਵਾ ਪਾਣੀ ਕੀਤਾ, ਰਜਾਈ ਦਿੱਤੀ ਉਹਦੇ ਉੱਤੇ, ਕਿਉਂਕਿ ਇਹ ਸਾਡਾ ਫਰਜ਼ ਬਣਦਾ ਵਾ। ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ। ਪਰ ਇਹ ਵੀ ਰਿਪੋਰਟ ਲਿਖਾਉਣੀ ਉੱਥੇ ਜ਼ਰੂਰੀ ਆ ਵੀ ਇੱਦਾਂ ਕਰਕੇ ਬੰਦਾ ਬਾਹਰ ਡਿੱਗਾ ਸੀ, ਅਸੀਂ ਚੁੱਕ ਕੇ ਅਸੀਂ ਆਪਣੇ ਘਰ ਲੈ ਗਏ ਆ। ਤੇ
ਮੈਂ ਨਹੀਂ ਜੇ ਸਹਿਮਤ ਹੈਗੀ ਇਸ ਗੱਲ 'ਚ ਬਾਬਾ, ਮੈਨੂੰ ਤੇ ਬਹੁਤ ਡਰ ਆਉਂਦਾ ਪੁਲਿਸ ਤੇ ਦੂਰੋਂ ਵੇਖ ਕੇ ਜਾਂਦੇ ਆ, ਤੇਰੇ ਹੁੰਦਾ ਵੀ ਹਾਏ ਖਰੇ ਕਿੱਧਰ ਚੱਲ ਚੱਲੇ ਆ, ਤੇ ਜੇ ਮੁੜ ਕੇ ਇੱਧਰ ਆ ਗਈ ਪੁਲਿਸ।
ਪੁਲਿਸ ਮਾਰਦੀ ਆ।
ਨਹੀਂ ਪੁੱਤ ਨਹੀਂ, ਮਾਰਦੀ ਨਹੀਂ ਗੀ।
ਪਾਪਾ, ਮੈਂ ਨਹੀਂ ਜਾਣਾ ਪੁਲਿਸ ਕੋ।
ਉਹ ਨਹੀਂ ਪੁੱਤ, ਉਦਾਂ ਹੀ।
ਨਹੀਂ ਪਾਪਾ, ਪਾਪਾ ਤੂੰ ਮੈਨੂੰ ਮਰਵਾ ਦੇਣਾ ਵਾ ਪੁਲਿਸ ਕੋ।
ਉਹ ਨਹੀਂ ਪੁੱਤ, ਨਹੀਂ ਨਹੀਂ, ਇਹ ਨਹੀਂ ਕੋਈ ਗੱਲ,
ਨਹੀਂ ਪਾਪਾ, ਤੂੰ ਤੂੰ ਮਰਵਾ ਦੇਣਾ ਮੈਨੂੰ ਪੁਲਿਸ ਕੋ। ਤੂੰ ਮੈਨੂੰ ਮਾਰਨਾ ਵਾ।
ਕੁਛ ਨਹੀਂ ਆਂਦੀ। ਨਹੀਂ ਪੁੱਤ ਨਹੀਂ ਨਹੀਂ, ਤੈਨੂੰ ਮਾਰਨਾ ਕਿਉਂ ਵਾ?
ਹਾਂ,
ਤੈਨੂੰ ਮਾਰਨ ਵਾਸਤੇ ਥੋੜਾ ਆਪਾਂ ਲੈ ਕੇ ਆਏ ਆ।
ਪੁਲਿਸ ਮਾਰਦੀ ਹੁੰਦੀ ਆ?
ਨਹੀਂ ਪੁੱਤ, ਮਾਰਦੀ ਨਹੀਂ, ਨਹੀਂ ਮਾਰਦੀ।
ਹਾਂ,
ਜਿਹੜਾ ਬੰਦੇ ਗਲਤ ਕੰਮ ਕਰਦੇ ਆ ਨਾ, ਚੋਰੀਆਂ ਕਰਦੇ ਆ, ਡਾਕੇ ਮਾਰਦੇ ਆ, ਗਲਤ ਕੰਮ ਕਰਦੇ, ਉਹਨਾਂ ਨੂੰ ਪੁਲਿਸ ਵਾਲੇ ਫੜਦੀ ਆ, ਚੰਗੇ ਬੰਦੇ ਨੂੰ ਪੁਲਿਸ ਨਹੀਂ ਫੜਦੀ ਪੁੱਤ।
ਪੁਲਿਸ ਪੁਲਿਸ ਹੁੰਦੀ ਕੀ ਆ?
ਪੁੱਤ ਤੂੰ ਪੁਲਿਸ ਵੇਖੀ ਨਹੀਂ ਅਜੇ ਤੱਕ?
ਨਹੀਂ, ਮੈਂ ਨਹੀਂ ਵੇਖੀ।
ਚੱਲ ਕੋਈ ਨਹੀਂ, ਮੈਂ ਤੈਨੂੰ ਵਿਖਾ ਲੂੰਗਾ ਕਿੱਦਾਂ ਦੀ ਹੁੰਦੀ ਪੁਲਿਸ।
ਮੈਂ ਨਹੀਂ, ਮੈਂ ਮੈਨੂੰ ਮਰਵਾ ਦੇਣਾ ਤੁਸੀਂ।
ਉਹ ਨਹੀਂ ਪੁੱਤ, ਤੈਨੂੰ ਨਹੀਂ ਕਹਿੰਦੇ ਕੁਛ ਵੀ, ਮੈਂ ਆਵੇ ਲੈ ਕੇ ਆਇਆ ਆਪਣੇ ਪੁੱਤ ਨੂੰ ਨਾਲ, ਵੇਖ ਹੈ।
ਚੱਲ ਨਹੀਂ ਜਾਂਦੇ, ਨਹੀਂ ਜਾਂਦੇ ਪੁੱਤ, ਤੂੰ ਚੁੱਪ ਕਰ ਜਾ, ਤੂੰ ਨਾ ਰੋ, ਚੁੱਪ ਕਰ ਜਾ।
ਚੱਲ ਨਹੀਂ ਜਾਂਦਾ, ਮੈਂ ਨਹੀਂ ਜਾਂਦਾ, ਕੋਈ ਨਹੀਂ
ਬੀਬੀ, ਮੈਨੂੰ ਪੁਲਿਸ ਨੇ ਮਾਰ ਦੇਣਾ ਹੀ ਆ।
ਨਹੀਂ ਨਹੀਂ, ਮੈਂ ਨਾ ਤੇਰੇ ਲਈ ਸੇਵੀਆਂ ਲੈ ਕੇ ਆਉਣੀ, ਚੰਗਾ?
ਪਾਪੇ ਨੇ ਮਰਵਾਉਣਾ ਮੈਨੂੰ, ਪਾਪੇ ਨੇ,
ਨਹੀਂ ਨਹੀਂ ਪੁੱਤ, ਪਾਪਾ ਜੀ ਤੇ ਬਹੁਤ ਚੰਗੇ ਆ, ਉਹ ਨਹੀਂ ਕੁਛ ਵੀ ਆਂਦੇ, ਚੰਗਾ? ਮੈਂ
ਪਾਪੇ ਨੇ ਮੈਨੂੰ ਮਰਵਾ ਦੇਣਾ ਹੀ ਆ।
ਪੁੱਤ, ਨਹੀਂ, ਚੱਲ ਚੁੱਪ ਕਰ, ਚੁੱਪ ਕਰ ਮੇਰਾ ਪੁੱਤ। ਨਹੀਂ ਨਹੀਂ, ਚੁੱਪ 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 ਚੁੱਪ।
ਮੈਂ ਲਿਆਉਣੀ ਸੇਵੀਆਂ ਇਹਦੇ ਵਾਸਤੇ।
ਚੱਲ ਲਿਆ ਸੇਵੀਆਂ ਲਿਆ ਤੂੰ। ਦੱਸ ਇਹਨੂੰ ਸ਼ੱਕ ਹੀ ਪੈ ਗਿਆ ਈ। ਇਹੋ ਜਿਹੀ ਤੇ ਗੱਲ ਨਹੀਂ, ਮੈਂ ਤੇ ਆਪਣਾ ਫਰਜ਼ ਹੀ ਅਦਾ ਕਰਨ ਡਿਆ ਸੀ ਵੀ ਚੱਲ ਪੁਲਿਸ ਕੋਲ ਰਿਪੋਰਟ ਲਿਖਾਈ ਜਾਂਦੀ ਚੰਗਾ ਸੀ।
ਪਾਪਾ, ਤੂੰ ਮਰਵਾ ਦੇਣਾ, ਮੈਂ ਚੱਲ ਜਾਣਾ, ਮੈਂ ਚੱਲ ਜਾਣਾ, ਮੈਂ ਚੱਲ ਜਾਣਾ।
ਨਹੀਂ ਨਹੀਂ ਪੁੱਤ, ਨਹੀਂ ਨਹੀਂ, ਉਹ ਨਹੀਂ ਪੁੱਤ, ਚੱਲ ਮੈਂ ਨਹੀਂ ਜਾਂਦਾ, ਮੈਂ ਆਵੇ ਤੇਰੇ ਲਾਗੇ ਬੈਠਾ ਪੁੱਤ, ਚੱਲ ਮੈਂ ਬਹਿ ਜਾਂਦਾ, ਮੈਂ ਨਹੀਂ ਜਾਂਦਾ ਕਿਤੇ ਵੀ।
ਮੈਨੂੰ ਮਾਰ ਦੇਣਾ ਈ।
ਨਹੀਂ ਪੁੱਤ, ਕਿੰਨੇ ਮਾਰਨਾ ਵਾ? ਉਹ ਹੈ ਪੁੱਤ, ਗੱਲ ਸੁਣ, ਤੂੰ ਵਿਆਹਿਆ ਵਾ ਉਦਾਂ?
ਹਾਂ, ਵਿਆਹ ਕੀ ਹੁੰਦਾ ਵਾ?
ਨਹੀਂ, ਤੇਰੇ ਮੰਮੀ ਡੈਡੀ ਨੇ ਤੇਰਾ ਵਿਆਹ ਕੀਤਾ ਸੀ ਕਿ ਨਹੀਂ?
ਆਪਣੇ ਪੁੱਤ ਨੂੰ ਤੇ ਹੂੰ, ਆਪਣੇ ਪੁੱਤ ਨੂੰ ਧੱਕੇ ਦੇ ਦੇ ਬਾਹਰ ਕੱਢ,
ਮੈਂ ਤਾਂ ਇਕੱਲਾ ਹੀ ਆਇਆ ਵਾਂ, ਉੱਤੋਂ ਡਿੱਗਾ ਬਾਬੇ ਤੋਂ, ਉੱਤੋਂ ਡਿੱਗਾ ਵਾਂ।
ਲੈ ਇਹਨੂੰ ਹੋਸ਼ ਨਹੀਂ ਅਜੇ।
ਕਿੱਦਾਂ ਉਹਨੂੰ ਡਿਆ ਗਾਂਹ ਕਰਨ।
ਮੈਂ ਤਾਂ ਉੱਤੋਂ ਡਿੱਗਾ ਵਾਂ।
ਆਪਣਾ ਪੁੱਤ ਪਤਾ ਨਹੀਂ ਕਿੱਥੇ ਹੋਣਾ, ਤਰਲੇ ਲੈਂਦਾ ਫਿਰਦਾ ਹੋਣਾ ਵਾ, ਕਿਤੇ ਫੋਨ ਨਹੀਂ, ਕਿਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਪਤਾ ਨਹੀਂ ਕੌਣ ਹੈਗਾ ਕੌਣ ਨਹੀਂ, ਕਿੱਥੋਂ ਧੂ ਧਾ ਕੇ ਲੈ ਆਂਦਾ।
ਪਾਪਾ, ਮੇਰੇ ਕੱਪੜੇ ਗਿੱਲੇ ਆ।
ਚੱਲ ਮੈਂ ਤੈਨੂੰ ਵੇਖਦਾ ਵਾਂ। ਦਵਿੰਦਰ
ਆ ਗਈ, ਆ ਗਈ।
ਲਿਆ ਲਿਆ।
ਸਾਡੇ ਘਰ ਤੇ ਅੱਗੇ ਬਥੇਰਾ ਕੋਹੀਗਾ ਤੇ ਇਹ ਉੱਤੋਂ ਹੋਰ ਲੈ ਆਇਆ ਪਤਾ ਨਹੀਂ ਕਿੰਨੂੰ। ਕੱਖ ਨਹੀਂ ਹਾਲ ਆ।
ਇਹ ਆਖਣ ਡਿਆ ਮੇਰੇ ਕੱਪੜੇ ਵੀ ਗਿੱਲੇ ਆ ਤੇ ਸੋਨੂ ਦੇ ਕੱਪੜੇ ਆ ਜਾਣਗੇ ਇਹਨੂੰ, ਮੇਰੇ ਦੇ ਵੱਡੇ ਹੋਣੇ ਆ।
ਸੋਨੂ ਦੇ ਖੁੱਲੇ ਜਿਹੇ ਅੱਗੇ ਹੈਗੇ ਆ, ਪਏ ਹੈਗੇ ਆ, ਉਹ ਨਹੀਂ ਪਾਉਂਦਾ ਉਤਰਾ ਹੁਣ।
ਪਤਾ ਨਹੀਂ ਹੁਣ ਇਹਨੂੰ ਆਉਣ ਕਿ ਨਾ ਆਉਣ, ਕਿਉਂਕਿ ਜਵਾਨ ਬੜਾ ਵਾ।
ਚੱਲ ਕੋਈ ਨਹੀਂ, ਹੁਣ ਫਿਰ ਪਾ ਲਓ, ਮੁੜ ਕੇ ਲਿਆ ਦਾਂਗੇ।
ਚੱਲ ਉੱਠੋ ਪੁੱਤ, ਆ ਲੈ ਖਾ, ਭੁੱਖ ਲੱਗੀ ਸੀ ਨਾ।
ਇਹ ਕੀ ਆ?
ਇਹ ਸੇਵੀਆਂ ਪੁੱਤ
ਇਹ ਸੇਮੀਆਂ ਪੁੱਤ ਦੁੱਧ ਵਿੱਚ ਬਣਾਈਆਂ।
ਆਹ ਸੁੰਡੀਆਂ ਵਾ,
ਆ, ਸੁੰਡੀਆਂ ਨਹੀਂ ਗਿਆ ਪੁੱਤ।
ਹਾਏ ਹਾਏ,
ਸੁੰਡੀਆਂ ਆ- ਆ-
ਪੁੱਤ ਸੁਣ ਨਹੀਂ, ਹਾਏ ਹਾਏ, ਓਹੋ।
ਹਾਏ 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 ਹਾਏ, ਇਹਦਾ ਤਾਂ ਦਿਮਾਗ ਨਹੀਂ ਟਿਕਾਣੇ ਲੱਗਦਾ ਹਨਾ।
ਸੁੰਡੀਆਂ
ਚੱਲ ਪੁੱਤ ਉੱਠ, ਵੇਖ ਖਾ ਕੇ ਤੇ ਵੇਖ ਤੂੰ
ਲੈ ਮੈਂ
ਸੁੰਡੀਆਂ ਨਹੀਂ ਮੈਂ ਖਾਣੀਆਂ, ਸੁੰਡੀਆਂ ਨਹੀਂ ਮੈਂ ਖਾਣੀਆਂ,
ਥੋੜੀ, ਚੱਲ ਖਵਾ ਦੇ, ਤੂੰ ਖਵਾਲ ਦੇ ਚੱਲ।
ਇੱਕ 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 ਖਾ ਕੇ ਵੇ ਵੇਖ ਲੈ।
ਨਹੀਂ ਚੱਲ ਥੋੜੀ ਇੱਕ ਖਾ ਕੇ ਵੇਖ, ਖਾ ਕੇ ਵੇਖ।
ਹਾਏ ਕਿੰਨੀਆਂ ਮਿ-
ਆ ਵੇ, ਵੇਖ ਕਿੰਨੀ ਸਵਾਦ ਈ ਓ।
ਸੁੰਡੀਆਂ ਖਵਾ ਦੇ ਮੈਨੂੰ।
ਨਹੀਂ ਪੁੱਤ, ਨਹੀਂ ਨਹੀਂ, ਸੁੰਡੀਏ ਨਹੀਂ ਗਈ ਪੁੱਤ, ਉੱਠ ਆਵੇ ਥੋੜੇ
ਸੁੰਡੀਆਂ ਵਾ,
ਚੱਲ ਖਾ,
ਆਸਰਾ ਜੂ ਪੁੱਤ।
ਸੁੰਡੀਆਂ ਵਾ। ਮੈਂ ਸੋਣਾ, ਮੈਂ ਸੋਣਾ, ਮੈਂ
ਖਾ ਲਾ ਪੁੱਤ। ਰਹਿਣ ਦੋ,
ਚੱਲ ਸੌ ਜੀ, ਚੱਲ ਏਦਾਂ
ਸੋਣਾ, ਮੈਂ
ਇਹਦੇ ਮਨ ਤੇ
ਕਰ, ਚੱਲ ਥੋੜੇ ਜਿਹੇ ਖਾ ਲਾ, ਮੁੜ ਕੇ ਸੌ ਜੀ।
ਸੋਣਾ,
ਚੱਲ ਨਹੀਂ,
ਰਹਿਣ ਦੋ, ਰਹਿਣ ਦੋ, ਉਹਦੇ ਮਨ ਤੇ
ਮੈਂ ਸੋਣਾ ਬਾਬਾ,
ਉਹਦੇ ਆਸਰਾ ਹੋਊਗਾ ਢਿੱਡ 'ਚ, ਕੋਈ
ਅਸਰ ਹੋ ਗਿਆ।
ਮੈਂ ਮੈਂ ਸੋਣਾ ਬਾਬਾ।
ਆਸਰਾ ਹੋਊਗਾ, ਉੱਠੂਗਾ।
ਮੈਨੂੰ ਠੰਡ
ਸੁੰਡੀਆਂ ਸੁੰਡੀਆਂ ਕਹੀ ਜਾਂਦਾ, ਕੀ ਪਤਾ ਖਾਵੇ ਕਿ ਨਾ।
ਨਹੀਂ ਕੁਛ ਦੀ ਨਹੀਂ, ਖਾ ਲੈਣੀ ਆ।
ਮੈਨੂੰ ਠੰਡ ਲੱਗਦੀ, ਮੈਂ ਸੋਣਾ, ਮੈਂ ਸੋਣਾ।
ਚੱਲ ਕੋਈ ਨਹੀਂ, ਚੱਲ ਥੋੜੀ ਜਿਹੀ ਖਾ ਲਾ, ਚੱਲ ਥੋੜੀ ਖਾ ਲਾ ਉੱਠ ਕੇ।
ਉਹ ਸੁੰਡੀਆਂ ਮੈਂ ਨਹੀਂ ਖਾਣੀਆਂ।
ਪੁੱਤ ਸੇਵੀਆਂ ਖਾਣੀਆਂ?
ਨਹੀਂ, ਸੁੰਡੀਆਂ ਨਹੀਂ ਖਾਣੀਆਂ ਮੈਂ ਮੈਂ ਮੈਨੂੰ ਮੈਨੂੰ ਠੰਡ ਲੱਗਣ ਦੀ, ਮੈਂ ਸੋਣਾ।
ਚੱਲ ਰਹਿਣ ਦੋ, ਕੋਈ ਨਹੀਂ, ਉੱਠਦਾ ਜਰਾ ਕੁ ਹੁੰਦਾ ਹੋ ਜੇ, ਫਿਰ ਮੈਂ ਰੱਖ ਲੈਣੀ ਉਹ, ਕੋਈ ਨਹੀਂ ਖਵਾ।
ਪਾਪਾ ਮੈਨੂੰ ਮਰਵਾਈ ਨਾ।
ਨਹੀਂ ਪੁੱਤ, ਲੈ ਦੱਸ, ਤੂੰ ਉਹ ਗੱਲ ਕਰੀ ਜਾਂਦਾ ਘੜੀ ਮੁੜੀ। ਮੈਂ ਆਵੇ ਤੇਰੇ ਲਾਗੇ ਬੈਠਾ, ਕਿਸੇ ਦੀ ਜ਼ਰੂਰਤ ਵਾ ਪੁੱਤ ਤੇ ਇੱਥੇ ਸਾਡੇ ਘਰ ਆਜੂ ਕੋਈ, ਤੈਨੂੰ ਐਵੇਂ ਮਾਰ ਦੂ ਕੋਈ? ਮੈਂ ਹੈਗਾ ਨਾ, ਮੇਰੀ ਡਾਂਗ ਦਾ ਪਤਾ ਕਿਸੇ ਨੂੰ? ਵੇਲਾ ਕਿੱਦਾਂ ਦੀ ਮੈਂ ਸਮਾਂ ਵਾਲੀ ਵੇਖ ਪੁੱਤ ਡਾਂਗ ਰੱਖੀ ਆ, ਆ ਵੇਖ।
ਪਾਪਾ ਡਾਂਗ, ਪਾਪਾ ਮੇਰੇ ਨਾਲ ਮਾਰੀ ਡਾਂਗ, ਪਾਪਾ ਮੇਰੇ ਨਾਲ ਮਾਰੀ।
ਉਹ ਨਹੀਂ ਪੁੱਤ, ਉਦਾਂ ਤੈਨੂੰ ਮੈਂ ਵਿਖਾਲਣ ਡਿਆ, ਆ ਵੇਖ ਡਾਂਗ ਮੇਰੇ ਕੋ ਕਿੱਦਾਂ ਦੀ ਆ। ਕਿਸੇ ਦੀ ਜ਼ਰੂਰਤ ਨਹੀਂ ਗੀ, ਤੇਰੇ ਲੱਖ ਵੀ ਚੁੱਕ ਕੇ ਵੇਖ ਜੇ
ਮੈਨੂੰ ਡਰ ਲੱਗ ਮੈਨੂੰ ਡਰ ਲੱਗਦਾ ਵਾ।
ਮੇਰੇ ਹੁੰਦਿਆਂ, ਕੋਈ ਗੱਲ ਨਹੀਂ ਗੀ।
ਚਲੋ ਮੈਡਮ ਚੁੱਪ ਕਰੋ ਤੁਸੀਂ, ਚੁੱਪ ਕਰੋ ਮੈਡਮ ਤੁਸੀਂ ਹੁਣ।
ਚੁੱਪ ਕਿਹਦੇ ਸਿਰ ਤੇ ਕਰਾਂ ਸੁੱਖ? ਕੁਛ ਪਤਾ ਲੱਗੇ ਤੇ ਤਾਂ ਵਾ ਨਾ। ਤੇ ਤੂੰ ਮੇਰੀ ਭੈਣ ਬਣ ਕੇ ਦੱਸ ਹਾਂ ਕੁਛ।
ਮੈਡਮ ਕੋਈ ਨਹੀਂ, ਜੋ ਸਮਰੀਤ ਬੇਟਾ ਇੱਧਰ ਆਓ, ਮੈਮ ਆਏ ਆ।
ਸਤਿ ਸ਼੍ਰੀ ਅਕਾਲ।
ਤੁਸੀਂ ਮੈਮ ਨੂੰ ਵੇਖਿਆ ਨਹੀਂ? ਚਲ ਬੈਗ ਅੰਦਰ ਰੱਖੋ, ਮੈਂ ਆਉਂਦੀ ਆ। ਗੁਰਵਰ ਨੂੰ ਖੜਾਓ ਤੁਸੀਂ। ਮੈਮ ਮੈਂ ਚਾਹ ਬਣਾ ਕੇ ਲਿਆਉਂਦੀ ਆ ਤੁਹਾਡੇ ਵਾਸਤੇ, ਤੁਸੀਂ ਬੈਠੋ।
ਨਹੀਂ ਸੁੱਖ, ਮੈਨੂੰ ਚਾਹ ਨਹੀਂ ਲੰਘਦੀ, ਚਾਹ ਰਹਿਣ ਦੇ।
ਮੈਂ
ਤੂੰ ਮੈਨੂੰ ਬਸ ਇਹ ਦੱਸ ਵੀ ਤੇਰੇ ਸਰ ਕਿੱਥੇ ਗਏ ਆ? ਤੈਨੂੰ ਪਤਾ ਤੇ ਦੱਸਿਆ ਤੇ ਹੋਣਾ ਹੀ ਆ ਉਹਨਾਂ ਨੇ ਕੁਛ ਨਾ ਕੁਛ।
ਮੈਡਮ ਮੈਂ ਤੁਹਾਨੂੰ ਕਹਿ ਦੇਣੀ, ਮੈਨੂੰ ਜੋ ਵੀ ਪਤਾ ਮੈਂ ਤੁਹਾਨੂੰ ਸੱਚ ਹੀ ਦੱਸੂੰਗੀ। ਪਹਿਲਾਂ ਤੁਸੀਂ ਚਾਹ ਪੀ ਲਓ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਨਹੀਂ ਸੁੱਖ, ਮੈਂ ਇੰਨਾ ਚਿਰ ਕੁਛ ਨਹੀਂ ਖਾਣਾ ਜਿੰਨਾ ਚਿਰ ਤੱਕ ਤੇਰੇ ਸਰ ਘਰ ਨਾ ਆਏ।
ਕੋਈ ਨਹੀਂ ਮੈਡਮ ਆ ਜਾਣਗੇ, ਮੈਂ ਤੁਹਾਨੂੰ ਸੱਚ ਹੀ ਦੱਸੂੰਗੀ, ਪਰ ਮੈਂ ਚਾਹ ਪੀ ਲਓ ਪਹਿਲਾਂ ਇੱਕ ਵਾਰੀ, ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਨਹੀਂ ਸੁੱਖ, ਮੈਂ ਨਹੀਂ ਪੀਣੀ ਚਾਹ। ਜੇ ਤੂੰ ਇਦਾਂ ਹੀ ਜਿੱਦ ਕਰਨ ਡਈ ਆ ਨਾ, ਤੇ ਮੇਰੇ ਪੁੱਤ ਨੂੰ ਦੁੱਧ ਪਿਆ ਦੇ। ਮੈਨੂੰ ਜਲਦੀ ਜਲਦੀ ਦੇ ਵਿੱਚ ਨਾ ਚੇਤਾ ਭੁੱਲ ਗਿਆ ਘਰੋਂ ਉਹਦਾ ਦੁੱਧ ਲਿਆਉਣ ਦਾ।
ਕੋਈ ਨਹੀਂ ਮੈਡਮ, ਮੈਂ ਉਹਨੂੰ ਦੁੱਧ ਗਰਮ ਕਰਕੇ ਫੜਾ ਦਿੰਦੀ ਆ ਤੇ ਮੈਂ ਤੁਹਾਡੇ ਵਾਸਤੇ ਚਾਹ ਵੀ ਬਣਾ ਕੇ ਲਿਆਉਂਦੀ। ਕੋਈ ਨਹੀਂ, ਤੁਸੀਂ ਚਾਹ ਵੀ ਪੀਓ ਬੈ।
ਨਹੀਂ, ਚਾਹ ਨਾ ਬਣਾਈ ਅੜੀਏ, ਮੈਂ ਨਹੀਂ ਪੀਣੀ ਕੁਛ ਵੀ। ਬਸ ਤੂੰ ਮੈਨੂੰ ਦੱਸ ਦੇ ਤੇ ਮੈਂ ਜਾਣ ਵਾਲੀ ਬਣਾ। ਮੈਂ ਪੁਲਿਸ ਵਿੱਚ ਰਿਪੋਰਟ ਰਿਪਾਰਟ ਕਰਾਂ ਕੁਛ ਜਾ ਕੇ ਫਿਰ।
ਕੋਈ ਨਹੀਂ ਮੈਡਮ, ਮੈਂ ਆਉਂਦੀ, ਤੁਸੀਂ ਤੁਸੀਂ ਬੈਠੋ, ਆਈ ਮੈਡਮ ਮੈਂ ਇੱਕ ਮਿੰਟ ਆਈ।
ਵੀ ਆ ਮੇਰੀ ਤਾਂ ਅੱਗੇ ਜਾਨ ਨਿਕਲੀ ਪਈ ਆ, ਮੇਰੀ ਬਾਂਹ।
ਜਾਨ ਤੇਰੀ ਮੈਂ ਕੱਢ ਦੂੰਗਾ। ਮੇਰੀ ਸੁਣ ਲੈ ਇੱਕ ਗੱਲ, ਮੈਂ ਕੁੜੀ ਤੇਰੀ ਦਾ ਵੀ ਧੌਣ ਲਾਹ ਕੇ ਸੁੱਟ ਆਉਣੀ ਆ ਉੱਥੇ ਨਹਿਰ 'ਚ ਜਿੱਥੇ ਉਹ ਸੁੱਟਿਆ ਸੀ।
ਥੋੜੀ ਜ਼ਬਾਨ ਸੰਭਾਲੋ ਜੇ ਸਮਰੀਤ ਵੱਲ ਗਏ ਤੇ।
ਜੇ ਜ਼ਬਾਨ ਜੇ ਜ਼ਬਾਨ ਤੂੰ ਕਿਤੇ ਖੋਲਤੀ, ਟੱਸ ਤੋਂ ਵੀ ਮੱਸ ਹੋ ਗਈ, ਤੇ ਤੂੰ ਆਪਣਾ ਵੀ ਹਿਸਾਬ ਕਿਤਾਬ ਲਾ ਲਈ ਤੇ ਕੁੜੀ ਆਪਣੀ ਦਾ ਵੀ ਹਿਸਾਬ ਕਿਤਾਬ ਲਾ ਲਈ। ਮੈਂ ਸਾਰੇ ਲੰਮੇ ਪਾ ਦੇਣੀ ਆ ਹੁਣ, ਮੈਂ ਤੈਨੂੰ ਦੱਸਤਾ ਈ ਓ।
ਮੈਂ ਨਹੀਂ ਕੁਛ ਦੱਸਿਆ, ਮੈਂ ਨਹੀਂ ਕੁਛ ਵੀ ਦੱ-
ਦੱਸੀ ਵੀ ਨਾ, ਕੋਸ਼ਿਸ਼ ਵੀ ਨਾ ਕਰੀ ਦੱਸਣ ਦੀ।
ਸਾਬੀ, ਤੁਸੀਂ ਜ਼ਿਆਦਾ ਵਧਣ ਡਏ ਜੇ। ਜੇ ਮੇਰੀ ਕੁੜੀ ਹੈ ਤੇ ਤੁਹਾਡੀ,
ਕੀ ਜ਼ਿਆਦਾ ਵਧਣ ਡੇ? ਕੀ ਜ਼ਿਆਦਾ ਵਧਣ ਡਿਆ? ਕੀ ਜ਼ਿਆਦਾ ਵਧਣ ਡਿਆ ਮੈਂ? ਜ਼ਿਆਦਾ ਵਧਣ ਡੇ ਇੱਥੇ।
ਜੇ ਮੇਰੀ ਕੁੜੀ ਹੈ ਤੇ ਤੁਹਾਡੀ ਨਹੀਂ ਕੁਛ ਲੱਗਦੀ? ਤੁਹਾਡੀ ਵੀ ਤਾਂ ਕੁੜੀ ਆ।
ਮੇਰੀ ਗੱਲ ਸੁਣ ਲੈ ਇੱਕੋ ਹੀ, ਮੈਂ ਤੈਨੂੰ ਦੱਸਤਾ ਈ ਓ, ਇੱਕੋ ਹੀ ਹਿਸਾਬ ਕਿਤਾਬ ਨਾਲ ਤੈਨੂੰ ਮੈਂ ਦੱਸਤਾ ਈ ਓ, ਬੋਰਿਆਂ 'ਚ ਪਾਉਣੇ ਮੈਂ ਵੱਢ ਵੱਢ ਕੇ। ਉਹ ਤੇ ਉਦਾਂ ਸੁੱਟਿਆ ਸੀ ਨਾ ਲਾਗੇ ਨਹਿਰ ਦੇ, ਹੁਣ ਮੈਂ ਨਹਿਰ 'ਚ ਹੀ ਰੋੜਨੇ ਆ।
ਨਹੀਂ ਕੁਛ ਦੱਸਦੀ ਮੈਂ, ਨਹੀਂ ਕੁਛ ਬੋਲੀ ਹਜੇ।
ਚੱਲ ਫਿਰ, ਬੋਲੀ ਮਨਾ।
ਉਹਦਾ ਦੁੱਧ ਮੈਂ ਲੈਣ ਆਈ ਗਰਮ ਕਰਨ ਮੁੰਡੇ ਵਾਸਤੇ ਉਹਦਾ।
ਦੁੱਧ ਲੈਣ ਆਈ ਤੂੰ।
ਹਾਏ, ਮੇਰੀ ਕਿੰਨੀ ਜ਼ੋਰ ਨਾਲ ਇਹਨੇ ਬਾਹਾਂ ਮਰੋੜੀਆਂ। ਮੈਨੂੰ ਅੱਗੇ ਤਾਂ ਡਰ ਹੀ ਨਾ ਕਿ ਇਹ ਸਾਨੂੰ ਨਾ ਮਾਰ ਦੇ, ਹੁਣ ਤੇ ਮੇਰਾ ਨਾ ਡਰ ਜਿਹੜਾ ਯਕੀਨ 'ਚ ਹੀ ਬਦਲ ਗਿਆ। ਇਹ ਬੰਦਾ ਕੁਛ ਵੀ ਕਰ ਸਕਦਾ। ਇਹਦੇ ਮੂੰਹ ਨੂੰ ਸੱਚੀ ਖੂਨ ਲੱਗ ਗਿਆ ਵਾ। ਇਹ ਜੇ ਮੇਰੀ ਕੁੜੀ ਸਮਰੀਤ ਤੇ ਇਹਦੀ ਵੀ ਤੇ ਕੁੜੀ ਆ, ਉਹਨੂੰ ਮਾਰਨ ਤੱਕ ਜਾ ਸਕਦਾ ਤੇ ਗਾੜੀ ਕੀ ਕੀ ਨਹੀਂ ਇਹ ਕਰ ਸਕਦਾ। ਹਾਏ ਮੇਰੇ ਮਾਲਕਾ, ਹੁਣ ਮੈਂ ਕੀ ਕਰਾਂ? ਮੈਡਮ ਵਿਚਾਰੀ ਵੀ ਨਹੀਂ ਰੋਂਦੀ ਮੇਰੇ ਕੋਲੋਂ ਵੇਖੀ ਜਾਣ ਡਈ। ਉਹਨੂੰ ਸੱਚ ਦੱਸਾਂ ਕਿ ਆਪਣੀ ਧੀ ਬਚਾਵਾਂ ਮੈਂ? ਜੇ ਉਹਨੂੰ ਸੱਚ ਦੱਸਤਾ ਮੈਡਮ ਨੂੰ ਤੇ ਸਾਬੀ ਨੇ ਸਮਰੀਤ ਨੂੰ ਮਾਰ ਦੇਣਾ ਤੇ ਮੈਨੂੰ ਵੀ ਨਹੀਂ ਛੱਡਣਾ। ਤੇ ਜੇ ਮੈਂ ਮੈਡਮ ਨਾਲ ਝੂਠ ਬੋਲਦੀ ਆ ਤੇ ਮੈਡਮ ਦਾ ਵੀ ਵਿਸ਼ਵਾਸ ਟੁੱਟਦਾ ਵਾ, ਉਹ ਵਿਚਾਰੀ ਵੀ ਕਿੱਥੇ ਜਾਊਗੀ? ਹਾਂ, ਚੱਲ ਦੁੱਧ ਗਰਮ ਕਰਕੇ ਦਵਾਂ ਮੁੰਡੇ ਨੂੰ, ਵੇਖਦੀ ਆ ਕੀ ਕਰਨਾ ਹੁਣ। ਦੁੱਧ ਵੀ ਇੰਨਾ ਕੀ ਆ, ਜਾਂ ਤੇ ਇਹਦੀ ਚਾਹ ਬਣਨੀ ਆ ਤੇ ਜਾਂ ਮੁੰਡੇ ਵਾਸਤੇ ਗਰਮ ਹੀ ਹੋਣਾ ਵਾ। ਕੀ ਕਵਾਂ ਮੈਡਮ ਨੂੰ? ਮੈਡਮ ਤੇ ਚਾਹ ਨੂੰ ਮੰਨਣ ਵੀ ਨਹੀਂ ਡਈ। ਚੱਲ ਥੋੜ੍ਹਾ ਜਿਹਾ ਵਿੱਚੋਂ ਮੁੰਡੇ ਨੂੰ ਦੇ ਦਿੰਦੀ ਆ ਤੇ ਥੋੜ੍ਹੇ ਦੀ ਚਾਹ ਬਣਾ ਲੈਂਦੀ ਆ ਫਿਰ।
ਆਇਆ
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ ਜਾਂ ਇਸ ਸਮੇਂ ਪਹੁੰਚ ਦੇ ਬਾਹਰ ਹੈ।
ਫੋਨ ਵਿਅਸਤ ਹੋਈ ਜਾਣ ਡਿਆ, ਇਹ ਕਿਹਨੂੰ ਲਾ ਕੇ ਬੈਠਾ ਹੋਇਆ? ਲਾ ਕੇ ਆਇਓ।
ਹੈਲੋ।
ਹੈਲੋ ਸੋਨੂ ਪੁੱਤ।
ਹਾਂ ਮਾਤਾ, ਕੀ ਜਾਨ ਖਾਦੀ ਫੋਨ ਤੇ ਫੋਨ, ਫੋਨ ਤੇ ਫੋਨ।
ਹਾਏ ਹਾਏ, ਜਾਨ ਕੀ ਖਾਣੀ ਪੁੱਤ, ਤੂੰ ਮੇਰਾ ਪੁੱਤ ਵਾ, ਤੈਨੂੰ ਮੈਂ ਫੋਨ ਵੀ ਨਹੀਂ ਲਾ ਸਕਦੀ?
ਪੁੱਤ ਉਦੋਂ ਨਹੀਂ ਚੇਤੇ ਆਇਆ ਜਦੋਂ ਦੁੱਧ ਹੱਥਾਂ 'ਚ ਖੋਹਦੇ ਜੇ।
ਪੁੱਤ ਮੈਂ ਥੋੜੀ ਦੁੱਧ ਖੋਇਆ ਸੀ ਹੱਥਾਂ ਦੇ ਵਿੱਚੋਂ। ਹੈਂ
ਕੀ ਲੋੜ ਪੈ ਗਈ ਦੱਸੋ?
ਤੇ ਘਰ ਨੂੰ ਨਹੀਂ ਆਉਣਾ ਪੁੱਤ? ਜੇ ਲੋੜ ਹੀ ਪਊਗੀ ਫੇਰ ਹੀ ਆਉਣਾ ਵਾ।
ਕਿਹੜਾ ਘਰ ਤੁਸੀਂ ਕਹਿੰਦੇ ਘਰ ਹੀ ਨਹੀਂ ਮੇਰਾ।
ਚੱਲ ਆ ਜਾ ਮੇਰਾ ਪੁੱਤ ਘਰ ਨੂੰ। ਗੱਲ ਸੁਣ ਲਾ, ਪਤਾ ਨਹੀਂ ਹੁਣ ਕੀ ਬਣਨਾ ਈ ਓ, ਮੁੰਡਾ ਹੀ ਉਹ ਕੋਈ ਡਿੱਗਾ ਸੂਏ ਤੇ।
ਫੇਰ ਡਿੱਗਾ ਰਹਿਣ ਦੋ।
ਪਤਾ ਨਹੀਂ ਉਹ ਨਹੀਂ ਡਿੱਗਾ ਕਿੱਦਾਂ ਰਹਿਣ ਦੀਏ, ਤੇਰੇ ਪਾਪਾ ਜੀ ਕਿਤੇ ਗਏ ਸੀਗੇ ਕਿਸੇ ਵੱਲ, ਪਤਾ ਨਹੀਂ ਕਿਸੇ ਫੈਸਲੇ ਤੇ ਕਿੱਥੇ, ਉਹ ਜਾ ਕੇ ਤੇ ਉਦੋਂ ਤੁਰੇ ਜਾਣ ਡੇ ਤੇ ਪਤਾ ਨਹੀਂ ਗਾੜੀ ਮੈਨੂੰ ਨਹੀਂ ਹੁਣ ਪਤਾ ਕਿਹੜੇ ਹਿਸਾਬ ਨਾਲ ਵੇਖਿਆ ਕੀ ਕੀਤਾ ਈ, ਉਹ ਘਰ ਲੈ ਆਏ ਈ ਉਹ।
ਘਰ ਲੈ ਆਏ ਆਪਣੇ ਤੇ ਘਰੋਂ ਕੱਢਤਾ ਤੇ ਦੂਜੇ ਨੂੰ ਘਰ ਲਿਆਉਂਦੇ ਫਿਰਦੇ ਆ, ਹੁਣ ਬੜੇ ਦਾਨੀ ਬਣੇ ਆ।
ਇਹ ਗੱਲ ਤਾਂ ਪੁੱਤ ਮੈਂ ਵੀ ਕਹਿੰਨੀ ਆ ਵੀ ਆਪਣੇ ਨੂੰ ਤਾਂ ਘਰੋਂ ਕੱਢਿਆ, ਦੁੱਧ ਦੁੱਧ ਤੋਂ ਚਾਹ ਤੋਂ ਧੱਕੇ ਖਾਂਦਾ ਤਰਲੇ ਲੈਂਦਾ ਪੁੱਤ ਘਰੋਂ ਕੱਢਤਾ, ਹੁਣ ਉਹਨੂੰ ਦੁੱਧ ਦੱਧ ਪਿਆ ਲਿਆ, ਉਹਨੂੰ ਬੜੀਆਂ ਸੱਟਾਂ ਹੀ ਕੁੱਤਿਆਂ ਕੱਤਿਆਂ ਨੇ ਖਾਧਾ, ਪਤਾ ਨਹੀਂ ਕਿੱਦਾਂ ਹੀ ਉਹ, ਤੇ ਉਹਦਾ ਕੱਖ ਨਹੀਂ ਉਹ ਹਾਲ। ਤੇ ਮੈਂ ਨਹੀਂ, ਤੂੰ ਘਰ ਨੂੰ ਆ ਜਾ ਪੁੱਤ, ਬੰਦੇ ਦਾ ਬੰਦਾ ਹੀ ਦਾਰੂ ਹੁੰਦਾ ਵਾ, ਚੱਲ ਤੂੰ ਆਣ ਕੇ ਉਹਨੂੰ ਸਾਂਭੇਗਾ।
ਤੇ ਮੈਂ ਆ ਕੇ ਕੀ ਕਰਾਂ? ਉਹਨੂੰ ਕਹੋ ਹੋ ਗਿਆ ਤੇ ਫਸੋਗੇ ਤੁਸੀਂ ਕਿ ਖਾਇਓ ਪੁਲਿਸ ਦੇ ਪਟੇ, ਮੈਂ ਐਵੇਂ ਖਾਵਾਂ?
ਆਹ ਪੁਲਿਸ ਦੇ ਪਟੇ ਅਸੀਂ ਕਿੱਦਾਂ ਖਾ ਲੈਣੇ ਪੁੱਤ? ਉਹ ਤੇ ਆਪਾਂ ਬਚਾ, ਹਾਏ ਹਾਏ, ਆਪਾਂ ਤੇ ਇੱਕ ਹਿਸਾਬ ਦੀ ਉਹਦੀ ਹੈਲਪ ਕੀਤੀ ਆ, ਬਚਾਉਣ ਵਾਸਤੇ ਉਹਨੂੰ ਲਿਆਂਦਾ ਵਾ।
ਤੇ ਖਾਣੇ ਹੀ ਆ। ਅੱਜ ਕੱਲ ਨਹੀਂ ਹੈਲਪਾਂ ਹੁਲਪਾਂ ਚੱਲਦੀਆਂ।
ਚੱਲ ਮੇਰਾ ਪੁੱਤ ਘਰ ਨੂੰ ਆ ਜਾ ਫਿਰ ਤੂੰ।
ਮੈਂ ਨਹੀਂ ਅਜੇ ਆਉਣਾ, ਅਜੇ ਉਹਦੀ ਮੰਮੀ ਠੀਕ ਹੋਊਗੀ ਫੇਰ ਆਉਣਾ।
ਤੇ ਮੰਮੀ ਉਹਦੀ ਠੀਕ ਨਹੀਂ ਹੋਈ ਸੁਮਨ ਦੀ ਅਜੇ?
ਅਜੇ ਨਹੀਂ ਆਈ ਘਰ।
ਤੇ ਤੂੰ ਕੋਈ ਗੱਲ ਨਹੀਂ, ਤੂੰ ਆ ਜਾ, ਸੁਮਨ ਨੂੰ ਰਹਿਣ ਦੇ ਉਹਦੇ ਕੋਲ।
ਤੇ ਮੈਂ ਆ ਕੇ ਕੀ ਕਰਨਾ? ਮੈਂ ਡਾਕਟਰ ਵਾਂ ਵੀ ਜਿਹੜਾ ਉਹਦਾ ਇਲਾਜ ਕਰਨਾ ਵਾ?
ਚੱਲ ਪੁੱਤ ਇਲਾਜ ਤੇ ਨਹੀਂ ਕਰਨਾ, ਡਾਕਟਰ ਨੀਗਾ ਤੂੰ, ਬਾਹੋਂ ਫੜ ਕੇ ਬਾਹਰ ਅੰਦਰ ਕਰੇਗਾ ਉਹਨੂੰ, ਕੋਈ ਨਵਾਲੇ ਨਵੂਲੇਗਾ, ਚੱਲ ਉਹਦੀ ਫੇਰ ਵੀ ਬੜੀ ਫਰਾ ਫਰਕ ਪੈ ਜਾਂਦਾ ਵਾ।
ਆਹੋ, ਮੈਨੂੰ ਇਹੋ ਕੰਮ ਰਹਿ ਗਿਆ ਕਿ ਠੰਡ 'ਚ ਮੈਂ ਆਪ ਨਹੀਂ ਨਹਾਉਂਦਾ, ਉਹਨੂੰ ਕਿੱਥੋਂ ਨਵਾਲਣਾ ਵਾ?
ਚੱਲ ਨਹੀਂ ਆਉਣਾ ਫਿਰ ਲੈ।
ਵੇਖਦਾ ਮੈਂ ਜੇ ਬਾਅਦ 'ਚ ਫੋਨ ਕਰੂੰਗਾ।
ਮੈਂ ਤੈਨੂੰ ਅੰਦਰ ਡਿੱਕੀ ਜਾਣਾ, ਤੂੰ ਇੱਥੇ ਬੈਠੀ ਆ। ਤੈਨੂੰ ਮੈਂ ਲੀੜੇ ਲੈਣ ਘਲਾਇਆ ਸੀ।
ਮੈਂ ਤੇ ਸੋਨੂ ਨੂੰ ਫੋਨ ਲਾਉਣ ਡਈ ਸੀ,
ਕਿਉਂ?
ਮੈਂ ਕਿਹਾ ਚੱਲ ਆ ਜਾ ਘਰ ਨੂੰ, ਉਹ ਮੁੰਡਾ ਆਇਆ ਜਿਹੜਾ ਸਾਡੇ ਘਰ ਵੀ ਠੀਕ ਨੀ ਗਾ।
ਤੇ ਕੀ ਅਸੀਂ ਨਾ ਸੰਭਾਲਾਂਗੇ? ਉਹਨੇ ਜ਼ਿਆਦਾ ਸੰਭਾਲਣਾ ਕੋ। ਉਹ ਕਿੱਦਾਂ ਕਰਨੀ ਆ ਫਿਰ ਹੁਣ? ਦੱਸੀਏ ਪੁਲਿਸ ਨੂੰ? ਦੱਸਣਾ ਪੈਣਾ।
ਹਾਏ ਨਾ, ਪੁਲਿਸ ਨੂੰ ਨਾ ਦੱਸ ਦਿਓ ਕਿਤੇ।
ਫਿਰ ਕੀ ਕਰਨਾ?
ਤੁਹਾਨੂੰ ਪਤਾ ਹੀ ਆ ਸਾਡਾ ਆਂਢ ਗੁਆਂਢ, ਸਾਡਾ ਲਾਗੋਂ ਸ਼ਾਗੋਂ ਸਭ, ਜਿੱਥੋਂ ਤੁਸੀਂ ਤੁਰਦੇ ਤੁਹਾਨੂੰ ਦੁਨੀਆ ਵੇਂਦੀ, ਕਿਹੜਾ ਸਾਨੂੰ ਚੰਗਾ ਜਾਣਦਾ ਵਾ ਕੋਈ?
ਹੂੰ
ਕਿਸੇ ਨੂੰ ਚਾਅ ਹੈਗਾ ਸਾਡਾ? ਸਾਡੇ ਤੋਂ ਤਾਂ ਸੜ ਸੜ ਮਰਨ ਡਏ ਸਾਰੇ ਜੋ ਸ਼ਰੀਕ ਵਾ।
ਹੂੰ
ਤੇ ਜਦੋਂ ਪੁਲਿਸ ਨੇ ਪੁੱਛੇ ਸਵਾਲ ਵੰਨ ਸਵੰਨੇ ਤੇ ਜਵਾਬ ਦੇ ਦੋਗੇ?
ਦਵਿੰਦਰ, ਜਿਸ ਤਰ੍ਹਾਂ ਉਹਨੂੰ ਕੁੱਤਿਆਂ ਨੇ ਖਾਧਾ ਵਾ, ਸੱਟਾਂ ਲੱਗੀਆਂ, ਕੋਈ ਅਬੀ ਨਬੀ ਹੋ ਜਾਏ ਤੇ ਫੇਰ?
ਮੈਨੂੰ ਨਹੀਂ ਉਹ ਪਤਾ ਇਹ ਗੱਲ ਦਾ, ਖਡਾਏ ਦਾ ਨਾਂ ਨਹੀਂ ਉਹ ਰਵਾਏ ਦਾ ਹੋਣਾ ਜੇ, ਇਹ ਤੁਹਾਨੂੰ ਮੈਂ ਦੱਸਦਾ।
ਤੇ ਹੁਣ ਕਿੱਦਾਂ ਕਰਨੀ ਫਿਰ ਪਤਾ ਲੱਗੇ ਨਾ ਵੀ ਆਹ ਕੰਮ ਕੰਮ ਕਰ ਲਈਏ।
ਤੁਸੀਂ ਪਹਿਲਾਂ ਲਿਆਂਦਾ ਹੀ ਕਿਉਂ? ਤੁਸੀਂ ਪਿਆ ਰਹਿਣ ਦਿੰਦੇ ਹਾਂ।
ਦੱਸ ਹੈ, ਉਹ ਇਨਸਾਨ ਪਿਆ ਹੋਵੇ ਸੜਕ ਦੇ ਉੱਤੇ ਤੇ ਬੰਦਾ ਉਤਰਾ ਲਾਗੋਂ ਨਹੀਂ ਲੰਘ ਜਾਏ ਤੇ ਬੜੀ ਸ਼ਰਮ ਵਾਲੀ ਗੱਲ ਆ।
ਹੁਣ ਮੈਂ ਇੱਕ ਗੱਲ ਕਰਾਂ, ਫਿਰ ਤੁਸੀਂ ਗੁੱਸਾ ਕਰਨਾ ਵਾ। ਸੋਨੂੰ ਨੂੰ ਤੁਸੀਂ ਘਰੋਂ ਕੱਢ ਦਿੱਤਾ।
ਸੋਨੂ ਨੂੰ ਘਰੋਂ ਕੱਢ ਦਿੱਤਾ ਵਾ। ਮੈਂ ਕੱਢਿਆ ਸੋਨੂ ਨੂੰ ਘਰੋਂ? ਮੈਂ ਉਹਨੂੰ ਆਖਿਆ ਹੀ ਘਰੋਂ ਚੱਲ ਜਾ ਤੂੰ।
ਮੇਰਾ ਪੁੱਤ ਦੁੱਧ ਚਾਹ ਤੋਂ ਉਦਾਂ ਹੀ ਘਰੋਂ ਹੀ ਨਿਕਲ ਗਿਆ।
ਇਹ ਵੀ ਸੋਨੂ ਵਰਗਾ ਹੀ ਆ, ਇਹਨੂੰ ਸੋਨੂ ਨੂੰ ਵੱਧ ਸਮਝ ਇਹਨੂੰ। ਹੁਣ ਐਡੇ ਕੋਈ ਗੱਲ ਨਹੀਂ ਹੈਗੀ ਵੀ ਸਾਨੂੰ ਕੋਈ ਸਵਾਲ ਪੁੱਛੂਗੀ ਪੁਲਿਸ। ਹੁਣ ਇਹੋ ਜਿਹਾ ਕੰਮ ਨਹੀਂ ਹੈਗਾ। ਹੁਣ ਤੇ ਸਰਕਾਰ ਨੇ ਥਾਂ ਥਾਂ ਲਿਖ ਕੇ ਲਾਤਾ ਵੀ ਕੋਈ ਇਨਸਾਨ ਡਿੱਗਦਾ ਵਾ, ਡਿੱਗਾ ਵਾ, ਉਹਨੂੰ ਚੁੱਕ ਕੇ ਹਸਪਤਾਲ ਪਹੁੰਚਾਓ। ਤੁਹਾਨੂੰ ਕੋਈ ਸਵਾਲ ਨਹੀਂ ਪੁੱਛਿਆ ਜਾਊਗਾ, ਤੁਹਾਨੂੰ ਰੋਕਿਆ ਨਹੀਂ ਜਾਊਗਾ ਵੀ ਇਹ ਕਿੱਦਾਂ ਹੋਈ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਊਗੀ ਤੁਹਾਡੇ ਤੇ।
ਸਰਕਾਰ ਤੇ ਕਹਿ ਦੂਗੀ ਆਂਢ ਗੁਆਂਢ ਨੇ ਝੂਠ ਸੱਚ ਬੋਲ ਕੇ ਸਾਨੂੰ ਫਸਾ ਦੇਣਾ ਵਾ।
ਤੇ ਐਦਾਂ ਨਾ ਫਸਾਉਣਗੇ, ਜੇ ਕਿਸੇ ਨੂੰ ਪਤਾ ਲੱਗਾ ਕੀ ਆਖਾਂਗੇ ਵੀ ਸਾਡਾ ਕੋਈ ਰਿਸ਼ਤੇਦਾਰ ਵਾ ਇਹ, ਕੀ ਆਖਾਂਗੇ? ਕਿੰਨਾ ਕੁ ਦਿਨ ਲੁਕਾ ਰੱਖਾਂਗੇ ਇਹਦਾ?
ਉਹਨੂੰ ਕਿਹੜੀ ਅਜੇ ਸੁਰਤ, ਉਹਨੂੰ ਕਿਹੜਾ ਪਤਾ ਲੱਗਣ ਡਿਆ, ਉੱਥੇ ਛੱਡ ਆਓ ਜਿੱਥੋਂ ਲਿਆਂਦਾ।
ਕਿਹਨੂੰ ਯਾਰ ਮਾਰਨਾ ਬਹੁਤ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਇਨਸਾਨ ਵਾ ਇਨਸਾਨ, ਮੈਂ ਕਿੱਦਾਂ ਛੱਡ ਆਵਾਂ ਉਹਨੂੰ?
ਹੁਣ ਕਦੋਂ ਤੱਕ ਹੋਸ਼ ਆਊਗੀ ਇਹਨੂੰ?
ਉਹ ਜਿੰਨੋ ਠੀਕ ਜਿੰਨਾ ਚਿਰ ਠੀਕ ਨਹੀਂ ਹੁੰਦਾ ਤੇ ਜਿੰਨਾ ਚਿਰ ਉਹਦੇ ਮਾਂ ਪਿਓ ਨਹੀਂ ਲੱਭਦਾ, ਉਹਦਾ ਘਰ ਬਾਹਰ ਨਹੀਂ ਲੱਭਦਾ, ਉਹਨਾਂ ਚਿਰ ਤੇ ਰਹਿਣਾ ਉਹਨੇ ਇੱਥੇ ਹੀ। ਇੱਥੇ ਉਹਦੀ ਸੇਵਾ ਪਾਣੀ ਕਰਨਾ, ਉਹਨੂੰ ਐ ਠੀਕ ਕਰਕੇ ਫੇਰ ਆਪਾਂ ਉਹਦੇ ਘਰ ਛੱਡ ਕੇ ਆਉਣਾ ਵਾ।
ਕੀ ਪਤਾ ਹੁਣ ਕਿੰਨੇ ਦਿਨ ਲੱਗਣੇ ਠੀਕ ਹੋਣ ਨੂੰ।
ਤੇ ਹੋ ਹੀ ਜਾਣਾ ਠੀਕ, ਅੱਜ ਨਹੀਂ ਦਸ ਦਿਨਾਂ ਨੂੰ, ਦਸਾਂ ਨੂੰ ਤੇ ਮਹੀਨੇ ਨੂੰ ਹੋ ਜੂ।
ਚੱਲ ਕੋਈ ਨਹੀਂ, ਫਿਰ ਮੇਰੀ ਗੱਲ ਸੁਣੋ, ਪੁਲਿਸ ਵੱਲ ਨਾ ਜਾਓ ਤੇ ਡਾਕਟਰ ਵੱਲ ਜਾਓ।
ਹਾਂ ਚੱਲ ਏਦਾਂ ਕਰ ਲੈਨੇ, ਪੁਲਿਸ ਨੂੰ ਅਜੇ ਨਹੀਂ ਦੱਸਦੇ ਤੇ ਮੈਂ ਡਾਕਟਰ ਨੂੰ ਜਾ ਕੇ ਲਿਆਉਣਾ ਵਾ। ਉਹਨੂੰ ਕਹਿੰਦਾ ਵੀ ਇਹਦਾ ਵੀਪੀ ਵਾਪੀ ਆਣ ਕੇ ਚੈੱਕ ਕਰ ਵੇਖ, ਤੇ ਇਹਨੂੰ ਟੀਕੇ ਦੂਜੇ ਉਹ ਜਿਹੜਾ ਕੁੱਤੇ ਕੱਟਣ ਵਾਲੇ ਉਹ ਵੀ ਲਵਾ ਦੇਣੇ ਆ, ਵੀ ਪਤਾ ਨਹੀਂ ਹੁੰਦਾ।
ਆਹੋ, ਅਜੇ ਕਿਸੇ ਨੂੰ ਕੋਈ ਪਤਾ ਨਹੀਂਗਾ ਵੀ ਕੌਣ ਆਇਆ ਤੇ ਕੌਣ ਨਹੀਂ ਆਇਆ। ਅਸੀਂ ਆਖਾਂਗੇ ਸਾਡਾ ਰਿਸ਼ਤੇਦਾਰ ਵਾ, ਜੇ ਕੋਈ ਬਾਈ ਚਾਂਸ ਇੱਥੇ ਆ ਕੇ ਪੁੱਛ ਵੀ ਲਊਗਾ ਤੇ।
ਦਵਿੰਦਰ, ਕਿੰਨੇ ਕੁ ਦਿਨ ਲੁਕਾ ਰੱਖਾਂਗੇ ਵੀ ਇਹ ਰਿਸ਼ਤੇਦਾਰ ਆ?
ਚੱਲ ਅੱਛਾ, ਜਿੰਨੇ ਦਿਨ ਲੰਘਣਗੇ ਓਨੇ ਸਹੀ ਫਿਰ।
ਜਿਹੜੇ ਹੁਣ ਆਂਢ ਗੁਆਂਢ ਸਾਰਿਆਂ ਨੂੰ ਪਤਾ ਵੀ ਇਹ ਰਿਸ਼ਤੇਦਾਰ ਵਾ ਕਿ ਜਾਂ ਲਾਂਭੋ ਬੰਦਾ ਕੋਈ।
ਚੱਲ ਕੋਈ ਨਹੀਂ ਤੁਸੀਂ
ਉਹਨਾਂ ਕਹਿਣਾ ਅੱਗੋਂ ਪਿੱਛੇ ਤੇ ਕਦੀ ਇਹਨੂੰ ਵੇਖਿਆ ਨਹੀਂ ਇੱਥੇ, ਤੇ ਅੱਜ ਰਿਸ਼ਤੇਦਾਰ ਹੈ।
ਚੱਲ ਕੋਈ ਨਹੀਂ, ਤੁਸੀਂ ਡਾਕਟਰ ਵੱਲ ਜਾਓ ਫਿਰ।
ਹਾਂ, ਸਾਡੇ ਕੋਲ ਤੇ ਇਹ ਆ ਵੀ ਮੇਰੇ ਕੋਲ ਤੇ ਇਹ ਆ ਵੀ ਜਿੰਨੀ ਸੇਵਾ ਹੋਈ ਤੇ ਮੈਂ ਮੁੰਡੇ ਦੀ ਕਰਨੀ ਆ। ਮੁੰਡੇ ਨੂੰ ਇਹ ਠੀਕ ਕਰਕੇ ਹੁਣ ਕੀ ਪਤਾ ਉਹਦੇ ਮਾਪੇ ਕਿੱਥੇ ਕਿੱਥੇ ਲੱਭਦੇ ਫਿਰਦੇ ਹੋਣੇ ਆ। ਖਰਿਆ ਪੁਲਿਸ ਨੂੰ ਉਹਨਾਂ ਇਤਲਾਹ ਦਿੱਤੀ ਹੋਊਗੀ ਵੀ ਸਾਡਾ ਬੰਦਾ ਨਹੀਂ ਲੱਭਣ ਡਿਆ, ਉਹਨਾਂ ਨੂੰ ਕਦੇ ਠੱਡਾ ਕੱਢਣ ਡਿਆ ਹੋਣਾ ਰਾਤ ਦਾ।
ਚੱਲ ਜਾਓ ਫਿਰ, ਕੋਈ ਨਹੀਂ, ਮੈਂ ਦਿੰਨੀ ਆ ਲੀੜੇ।
ਮੈਂ ਤੈਨੂੰ ਸਗੋਂ ਇਹ ਵੀ ਗੱਲ ਪੁੱਛਣ ਡਿਆ ਵੀ ਤੂੰ ਵਿਆਹਿਆ ਵਾ, ਉਹ ਕਹਿੰਦਾ ਵਿਆਹ ਕੀ ਹੁੰਦਾ? ਉਹਦਾ ਦਿਮਾਗ ਨਹੀਂ ਅਜੇ ਕੰਮ ਨਹੀਂ ਕਰਦਾ ਜਿੱਦਾਂ ਉਹ ਤਰ੍ਹਾਂ ਲੱਗਦਾ ਵੀ ਮੈਨੂੰ ਵਿਆਹਿਆ ਵਾ। ਵੇ ਪੱਗ ਪੁੱਗ ਕਿੱਡੀ ਸੋਹਣੀ ਸੀ, ਫਿਰ ਟੌਰ ਟੱਪਾ ਕੱਢ ਕੇ ਕਿਤੇ ਆਇਆ ਵਾ, ਕਿਤੇ ਨੌਕਰੀ ਕਰਦਾ ਹੋਣਾ ਵਿਚਾਰਾ। ਚਲੋ ਕੋਈ ਨਹੀਂ, ਫਿਰ ਮੈਂ ਵੇਖਦਾ ਡਾਕਟਰ ਨੂੰ
ਆਹੋ, ਇੱਥੇ ਘਰੇ ਲੈ ਆਇਓ ਫਿਰ, ਡਾਕਟਰ ਨੂੰ ਇੱਥੇ ਟੀਕੇ ਲਾ ਜਿਆ ਕਰੂਗਾ ਰੋਜ਼ ਦਿਹਾੜੀ ਆਣ ਕੇ।
ਆ ਮਿਲਦਾ ਵਾ, ਜੇ ਤੇ ਉਹ ਆਖੂਗਾ ਵੀ ਇੱਥੇ ਲੈ ਆਓ ਤੇ ਮੈਂ ਉਹਨੂੰ ਆਖਣਾ ਵੀ ਇੱਥੇ ਆਉਣ ਜੋਗਾ ਨਹੀਂ ਹੈਗਾ, ਤੂੰ ਘਰੇ ਜਾ।
ਠੀਕ ਵਾ,
ਆ ਤੇ ਉਹਨੂੰ ਆ ਕੱਪੜੇ ਕੁੱਪੜੇ ਕੱਢ ਕੇ ਦੇ ਦੀ ਹੁਣ।
ਚੰਗਾ।
ਹਾਂ।
ਆਂਟੀ, ਤੁਸੀਂ ਰਹੋ ਨਾ, ਅੰਕਲ ਘਰ ਆ ਜੂਗੇ।
ਪੁੱਤ, ਤੂੰ ਹੀ ਅਰਦਾਸ ਕਰ ਹਾਂ, ਕਹਿੰਦੇ ਧੀਆਂ ਦੀ ਅਰਦਾਸ ਰੱਬ ਬੜੀ ਛੇਤੀ ਸੁਣਦਾ ਵਾ। ਕੀ ਪਤਾ ਤੇਰੀ ਅਰਦਾਸ ਸੁਣ ਲੈਣ ਤੇ ਤੂੰ ਮੇਰੀ ਧੀ ਜੋ ਮੰਗੇਂਗੀ ਨਾ, ਤੇ ਮੈਂ ਤੈਨੂੰ ਉਹੀ ਲੈ ਕੇ ਦਊਂਗੀ।
ਆਂਟੀ, ਜੇ ਅੰਕਲ ਘਰ ਆ ਗਏ ਨਾ, ਫਿਰ ਮੈਂ ਆਪਣੇ ਆਹ ਵਾਲੀ ਵਰਗੀ ਨਾ ਚੈਨ ਲਿਆ ਦਿਓ।
ਪੁੱਤ, ਏਦਾਂ ਦੀ ਚੈਨ?
ਹਾਂਜੀ।
ਆ ਲੈ ਫੜ, ਏਦਾਂ ਦੀ ਚੈਨ ਤੂੰ ਹੁਣ ਰੱਖ, ਤੇ ਜੇ ਤੇਰੀ ਅਰਦਾਸ ਨਾਲ ਤੇਰੇ ਅੰਕਲ ਆ ਗਏ ਨਾ, ਮੈਂ ਤਾਂ ਤੈਨੂੰ ਰਾਣੀ ਹਾਰ ਬਣਾ ਕੇ ਦਊਂਗੀ। ਜੋ ਤੂੰ ਮੰਗੇਂਗੀ ਉਹੋ ਹੀ ਦਊਂਗੀ।
ਠੀਕ।
ਬਸ ਤੇਰੇ ਅੰਕਲ ਆ ਜਾਣ, ਮੇਰਾ ਤੇ ਜਹਾਨ ਹੀ ਤੇਰੇ ਅੰਕਲ ਦੇ ਨਾਲ ਹੀ ਆ।
ਤੁਸੀਂ ਆਹ ਰੱਖ ਲਓ, ਜਦੋਂ ਅੰਕਲ ਆ ਜਾਊਗੇ ਉਦੋਂ ਲੈ ਲਿਓ।
ਨਹੀਂ ਪੁੱਤ, ਇਹ ਤੂੰ ਰੱਖ ਲੈ ਹੁਣ, ਆਪਣੀ ਮੰਮਾ ਨੂੰ ਕਹਿ ਦੀ ਕਿ ਤੇਰੇ ਗਲ 'ਚ ਪਾ ਦੇਣ। ਅਰਦਾਸ ਜ਼ਰੂਰ ਕਰੀ ਮੇਰੀ ਧੀ।
ਹਾਂ, ਕੀ ਗੱਲ ਕੁੜੀਏ?
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ। ਕਦੋਂ ਦੀ ਆਈ ਆ?
ਮੈਂ ਹਜੇ ਥੋੜ੍ਹੇ ਚਿਰ ਹੀ ਹੋਇਆ ਆਈ।
ਅੱਛਾ, ਹੋਰ ਸੁਣਾ, ਠੀਕ ਠਾਕ?
ਹਾਂਜੀ ਆਂਟੀ, ਠੀਕ ਕਾਹਦੇ ਆ।
ਹਾਂ ਹਾਂ, ਕੀ ਗੱਲ ਹੋਈ ਆ?
ਗੱਲ ਤੇ ਆਂਟੀ ਮੈਂ ਉਹੀ ਪੁੱਛਣ ਆਈ ਆ ਸੁੱਖ ਨੂੰ।
ਹਾਂ, ਕੀ ਪੁੱਛਣਾ ਹੈ?
ਮੰਮੀ, ਗੱਲ ਦਾ ਤੁਹਾਨੂੰ ਪਤਾ ਹੀ ਹੈ, ਦੱਸਿਆ ਤੇ ਹੈ ਹੀ ਤੁਹਾਨੂੰ ਮੈਂ ਕਿ ਸਰ ਲੈ ਕੇ ਚਲ ਗਏ ਕਿਸੇ ਨੂੰ, ਬੁੱਢੀ ਕਿਸੇ
ਹਾਂ ਹਾਂ,
ਸੁੱਖ, ਸਹੀ ਸਹੀ ਦੱਸ ਤੂੰ।
ਨੂੰ। ਹਾਏ ਮੈਡਮ, ਸਹੀ ਤੇ ਦੱਸਿਆ ਮੈਂ, ਕਿੰਨੀ ਕੁ ਵਾਰੀ ਦੱਸਾਂ ਤੁਹਾਨੂੰ? ਇੱਕ ਹੀ ਗੱਲ ਤੁਸੀਂ ਪੁੱਛੀ ਜਾਂਦੇ ਮੈਨੂੰ, ਰਾਤ ਦਾ ਤੁਸੀਂ ਮੇਰਾ ਸਿਰ ਖਾਧਾ ਇੱਕ ਗੱਲ ਤੋਂ ਹੀ।
ਤੈਨੂੰ ਕਿਸ ਤਰ੍ਹਾਂ ਪਤਾ ਵਾ ਵੀ ਬੁੱਢੀ ਨੂੰ ਲੈ ਕੇ ਚਲ ਗਏ ਆ?
ਮੰਮੀ, ਮੈਨੂੰ ਪਤਾ ਹੀ, ਮੈਂ ਉੱਥੇ ਹੀ ਆਫਿਸ ਵਿੱਚ ਹੀ, ਮੇਰੇ ਸਾਹਮਣੇ ਹੀ ਫੋਨ ਲਾਇਆ ਉਹਨਾਂ ਨੇ ਕਿ ਕੱਪੜੇ ਲੈ ਕੇ ਆ ਜਾ, ਮੈਂ ਆ ਗਿਆ ਮੈਂ ਘਰੋਂ।
ਪਰ ਮੈਨੂੰ ਇਹ ਗੱਲ ਤੇ ਯਕੀਨ ਨਹੀਂ ਆਉਂਦਾ ਕਿ ਉਹ ਕਿਸੇ ਜਨਾਨੀ ਨਾਲ ਚਲ ਗਏ ਹੋਣਗੇ।
ਹੈਂ?
ਮੈਨੂੰ ਤੇ ਆਹ ਮਨ ਘੜਤ ਗੱਲਾਂ ਲੱਗਦੀਆਂ ਵਾ ਸਾਰੀਆਂ।
ਹਾਏ ਮੈਡਮ, ਮੈਂ
ਤੇ ਤੈਨੂੰ ਹੀ ਪਤਾ ਵਾ ਸਾਰਾ ਕੁਝ ਕਿ ਤੇਰੇ ਸਰ ਕਿੱਥੇ ਗਏ ਆ ਤੇ ਕਿੱਥੇ ਨਹੀਂ
ਜੇ ਫਿਰ
ਨਹੀਂ, ਇਹਨੂੰ ਕੀ ਪਤਾ ਵਾ ਕੁੜੀਏ, ਤੂੰ ਚੰਗੀ ਆ, ਚੰਗੀ ਤੁਹਾਡੇ ਉੱਥੇ ਅਸੀਂ ਘਲਾਉਂਦੇ ਆ, ਉੱਥੇ ਨੌਕਰੀ ਕਰਦੀ ਆ ਇਹ।
ਗਏ। ਆਫਿਸ ਵਿੱਚ ਹੀ ਗਏ ਆ।
ਅਹੇ ਕੁੜੀਏ, ਇਲਜ਼ਾਮ ਤੇਰੇ ਉੱਤੇ ਲੱਗਣ ਡਿਆ, ਕਾਹਦੀ ਨੌਕਰੀ ਆ ਤੇਰੀ?
ਮੰਮੀ, ਮੈਂ ਤਾਂ ਦੱਸਤਾ, ਮੈਡਮ ਆਪ ਹੀ ਨਹੀਂ ਯਕੀਨ ਕਰਨ ਡਏ ਤੇ।
ਆਂਟੀ, ਮੈਂ ਇਲਜ਼ਾਮ ਨਹੀਂ ਲਾਇਆ, ਮੈਂ ਤਾਂ ਬਸ ਇੱਕ ਪੁੱਛਣ ਹੀ ਆਈ ਆ ਭੈਣ ਦੇ ਤੌਰ ਤੇ ਵੀ ਤੂੰ ਮੈਨੂੰ ਦੱਸ ਦੇ, ਫਿਰ ਬਣਦੀ ਕਾਰਵਾਈ ਅੱਗੇ ਮੈਂ ਕਰ ਲਾਂ, ਫੇਰ ਹੀ ਪੁਲਿਸ ਕੋਲ ਕੁਛ ਜਾਊਂਗੀ, ਫੇਰ ਹੀ ਕੁਛ
ਹੈਂ?
ਪੁਲਿਸ ਕੋਲ ਤੇ ਮੈਡਮ ਜਾਣ ਦੀ ਲੋੜ ਹੀ ਨਹੀਂ, ਪੁਲਿਸ ਵਾਲਿਆਂ ਨੇ ਕੀ ਕਰਨਾ ਵਾ?
ਦੱਸੂੰਗੀ।
ਸਾਰਾ ਕੁਝ ਤੁਹਾਨੂੰ ਮੈਂ ਦੱਸਤਾ ਵਾ। ਐਵੇਂ ਜਿੱਦਾਂ ਤੁਸੀਂ ਪੁਲਿਸ ਕੋਲ ਗਏ, ਤੁਹਾਡੀ ਬਦਨਾਮੀ ਹੋਣੀ ਜੇ, ਸਾਰੇ ਲੋਕਾਂ ਨੇ ਤੁਹਾਨੂੰ ਹੀ ਗੱਲਾਂ ਕਰਨੀਆਂ ਵੀ ਇੱਕ ਨਾਲੇ ਮੁੰਡਾ ਹੀ ਆਪਣੀ ਬੁੱਢੀ ਛੱਡ ਕੇ ਤੇ ਦੂਜੇ ਨਾਲ ਚੱਲ ਗਿਆ।
ਅਹੇ, ਇਸ ਤਰ੍ਹਾਂ ਦੇ ਵੱਡੇ ਲੋਕ ਹੁੰਦੇ ਆ? ਹੈਂ?
ਤੁਸੀਂ ਆਪਣੀ ਬਦਨਾਮੀ ਨਾ ਕਰਾ ਲਿਓ ਹੁਣ।
ਜਿਹੜੇ ਘਰ ਘਰ ਕੋਹ ਤੇ ਬਾਹਰ ਕੋਹ। ਕਿਸ ਤਰ੍ਹਾਂ ਦੇ ਨਿਆਣੇ ਆ, ਕਿਸ ਤਰ੍ਹਾਂ ਦੀ ਤੂੰ ਆ, ਕਿੱਡੀ ਸੋਹਣੀ ਆ, ਤੇ ਉਹ ਬਾਹਰ ਖੇ ਖਾਣ ਕਿੱਥੇ ਗਿਆ ਵਾ?
ਸਮਰੀਤ ਪੁੱਤ, ਆ ਕੀ ਫੜਿਆ ਤੁਸੀਂ?
ਇਹ ਮੈਨੂੰ ਆਂਟੀ ਨੇ ਦਿੱਤੀ ਆ।
ਉਹ ਤਾਂ ਅਸੀਂ ਨੀ ਗੀ ਲੈਣੀ, ਕੀ ਕਰਨੀ ਆਈ ਐ?
ਫੜਾਓ ਮੈਡਮ ਨੂੰ, ਵਾਪਸ ਕਰੋ, ਫੜਾਓ। ਸਮਰੀਤ, ਮੈਂ ਕੀ ਕਿਹਾ ਭਲਾ ਤੁਹਾਨੂੰ?
ਆਹੋ, ਦੇ ਉਹਨੂੰ ਕੁੜੀ ਨੂੰ ਫੜਾ ਦੇ ਉਹਦੀ।
ਸਮਰੀਤ, ਦੋ। ਚਲੋ ਤੁਸੀਂ ਅੰਦਰ, ਮੈਂ ਤੁਹਾਡੇ ਕੱਪੜੇ ਚੇਂਜ ਕਰਾਂ। ਚਲੋ ਦੂਸਰੇ ਪਾਓ, ਮੈਂ ਦਿੰਨੀ ਕੱਪੜੇ, ਚਲੋ ਅੰਦਰ।
ਹਾਂ, ਚੰਗਾ ਵਾ ਉਹ ਕਿਸ ਤਰ੍ਹਾਂ ਦਾ ਵਾ ਫਿਰ ਬੰਦਾ, ਐਵੇਂ ਨੀ ਗਾ ਮ- ਸਾਡਾ ਉਹ ਸਾਬੀ ਜਿਹੜਾ ਵਾ ਐਵੇਂ ਨੀ ਗਾ ਡਿਆ ਵੀ ਇਹਨੂੰ ਗੁੱਸੇ ਹੁੰਦਾ ਵਾ, ਤੂੰ ਜਾਨੀ ਆ ਜਾਨੀ ਕੀਤਾ ਉਹ ਕਿਸ ਤਰ੍ਹਾਂ ਦਾ ਤੇ ਕਿਸ ਤਰ੍ਹਾਂ ਦਾ ਨਹੀਂ ਹੈਂ।
ਆਂਟੀ, ਤੁਸੀਂ ਤੇ ਐਵੇਂ ਗਲ ਗਲ ਪੈਣ ਲੱਗ ਗਏ, ਮੈਂ ਤੇ ਬਸ ਪੁੱਛਣ ਹੀ ਆਈ ਉਹਦੇ ਕੋਲ।
ਨਹੀਂ ਤੇ ਗਲ ਪੈਣ ਵਾਲੀ ਗੱਲ ਹੀ ਆ, ਕੀ ਪਤਾ ਉਹ ਕਿੱਦਾਂ ਦਾ ਵਾ, ਕਿਹੜੀ ਬੁੱਢੀ ਲੈ ਕੇ ਚਲ ਗਿਆ ਵਾ, ਤੇ ਪੁੱਛਣ ਤੂੰ ਇਹਨੂੰ ਆਈ ਆ।
ਉਹ ਤੇ ਬਹੁਤ ਨੇਕ ਇਨਸਾਨ ਵਾ, ਇਦਾਂ ਦਾ ਤੇ ਹੈ ਹੀ ਨਹੀਂ ਆ।
ਚੰਗਾ ਨੇਕੀ ਹੋਇਆ ਉਹਦੀ।
ਮੈਂ ਦੁੱਧ ਠੰਡਾ ਪਾਇਆ ਜੀ ਉਹਦਾ, ਲੈ ਕੇ ਆਵਾਂ ਥੋੜਾ ਫਰਦਾ।
ਹੈਂ, ਉਹ ਨੀ ਕਾਹਦੀ ਨੇਕੀ ਆ। ਚੱਲ ਦੁੱਧ ਰੱਖ, ਆਪੇ ਪਿਆਲ ਲੂਗੀ ਆਪਣੇ ਮੁੰਡੇ ਨੂੰ ਦੁੱਧ। ਦੁੱਧ ਲੈ ਕੇ ਆਵਾਂ ਮੈਂ ਅੱਗੇ। ਉਹ ਨੀ ਵੀ ਅੱਗੇ ਉਹ ਬੜਾ ਉਹ ਹੁਣ ਤੇਰੇ ਵੱਲ ਕਿੰਨੀ ਵਾਰ ਤੈਨੂੰ ਫੋਨ ਕਰੀ ਜਾਂਦੀ, ਤੇਰੇ ਤੇ ਇਲਜ਼ਾਮ ਲਾਉਣ ਡਈ ਆ, ਤੈਨੂੰ ਸਾਰਾ ਪਤਾ, ਤੈਨੂੰ ਕਾਹਦਾ ਪਤਾ ਵਾ?
ਮੈਡਮ, ਇੱਕ ਮਿੰਟ ਗੱਲ ਸੁਣਿਓ ਮੇਰੀ। ਮੈਂ ਤੁਹਾਨੂੰ ਇਹੀ ਕਹੂੰਗੀ ਕਿ ਪੁਲਿਸ ਕੋਲ ਨਾ ਜਾਇਓ, ਤੁਹਾਡੀ ਬਦਨਾਮੀ ਜ਼ਿਆਦਾ ਹੋ ਜਾਣੀ ਜੀ।
ਸੁੱਖ, ਮੈਂ ਤੇ ਹੁਣ ਜਾਊਂਗੀ ਪੁਲਿਸ ਕੋ ਹੁਣ ਜਦੋਂ ਜਦੋਂ ਤੂੰ ਨੀ ਸੱਚ ਦੱਸਦੀ।
ਪਰ ਮੈਡਮ, ਇੱਕ ਵਾਰੀ ਫੇਰ ਮੇਰੀ ਗੱਲ, ਮੈਂ ਤੁਹਾਨੂੰ ਸੱਚ ਦੱਸਦਾ, ਤੁਸੀਂ ਮੰਨਦੇ ਨਹੀਂ ਪਏ, ਪਰ ਮੇਰੇ ਮੰਨਦੇ ਨੂੰ ਪੁਲਿਸ ਕੋਲ ਨਾ ਜਾਇਓ, ਤੁਸੀਂ ਫਸ ਜਾਣਾ ਐਵੇਂ।
ਤੇ ਬਦਨਾਮੀ ਤਾਂ ਹੋਣੀ ਹੋਣੀ ਆ ਇਹ।
ਤਾਂ ਹੀ ਤੇ ਮੰਮਾ ਮੈਂ ਵੀ ਕਹਿਣ ਡਈ ਕਿ ਜਾਇਓ ਨਾ ਮੰਮੀ।
ਆਹੋ, ਉਹ ਨੀ ਬਦਨਾਮੀ ਤਾਂ ਹੋਣੀ ਹੋਣੀ ਆ, ਨਿੱਕੀ ਨਿੱਕੀ ਜਿਹੀ ਏਜੰਟ ਲੈ ਕੇ ਐਵੇਂ ਕਿੱਥੇ ਜਾਊਗੀ?
ਨਾਲੇ ਮੈਡਮ, ਤੁਹਾਡਾ ਛੋਟਾ ਜਿਹਾ ਮੁੰਡਾ ਕਿੱਥੇ ਲੈ ਕੇ ਤੁਸੀਂ ਧੱਕੇ ਖਾਓਗੇ?
ਆਹੋ, ਆਪ ਹੀ ਕਿੱਥੇ ਜਾਊਗੀ ਇਹ?
ਚੱਲ ਜਾਓ ਤੁਸੀਂ ਘਰ, ਆਪੇ ਸਰ ਨੇ ਆ ਜਾਣਾ, ਟੈਨਸ਼ਨ ਨਾ ਲਓ, ਤੁਸੀਂ ਚੱਲ ਜਾਓ ਘਰ।
ਤੇ ਕਦੋਂ ਦਾ ਗਿਆ ਵਾ?
ਆ ਜਾਓ ਮੈਡਮ, ਚਲੋ ਮੈਂ ਗੱਲ ਸੁਣੋ, ਚਲੋ ਅੰਦਰ ਆਓ।
ਗੱਲ ਕੀ ਛੇੜਨੀ ਆ, ਆ ਕੋਈ ਚੰਗਾ ਕੰਮ ਆਪ ਹੀ ਆ ਕੋਈ ਚੰਗਾ ਕੰਮ ਵਾ?
ਮੈਡਮ, ਘਰ ਚੱਲ ਜਿਓ ਤੁਸੀਂ, ਕੋਈ ਨਹੀਂ, ਆ ਜਾਣਾ ਸਰ ਨੇ ਹੁਣ।
ਬਾਹਰ ਕੋਹ ਤੇ ਘਰ ਕੋਹ।
ਆ ਜਾਓ ਮੰਮੀ।